ਦਾ ਨਾ ਕਰੋ ਇੰਨਾ ਪ੍ਰਬੰਧ ਕਿ ਤੁਹਾਨੂੰ ਵੇਖ ਕੇ ਰੋ ਪਵੇ ਸਰਹੰਦ ਦੀ ਵੀਰੋ ਕੰਧ।
ਪਰ ਉਹ ਜਾਂਦੇ ਕਈ ਬੱਚੇ ਫਿਰ ਵੀ ਉਹ ਦਿਖਾਉਣ ਇੱਕ ਦੂਜੇ ਨੂੰ ਦੇਖਦੇ ਕਿ ਜਿਵੇਂ ਉਮਰ ਆ ਉਹਨਾਂ ਦੀ, ਕਸੂਰ ਨਹੀਂ ਮੰਨਦਾ ਉਹਨਾਂ ਦਾ। ਤੇ ਵੀਰਾ ਖੋਲ੍ਹ ਕੇ ਸਲੈਂਸਰ, ਜਦੋਂ ਦੱਬਦਾ ਰੇਸ ਵਾਲੀ ਕਿੱਲੀ, ਕਿਤੇ ਉਡਾ ਤਾਂ ਨਹੀਂ ਰਿਹਾ ਮਹਾਨ ਸ਼ਹੀਦਾਂ ਦੀ ਤੂੰ ਖਿੱਲੀ।
ਬਿਲਕੁਲ।
ਪਹਿਲਾਂ ਟਰੈਕਟਰ ਲਟਕਾਇਆ ਸੀ ਇੱਥੇ ਹੀ ਚੀਜ਼ ਤੇ, ਕ੍ਰੇਨ ਵੱਡੀ ਸੀ, ਟਰੈਕਟਰ ਸੀ। ਪਰ ਉਹਦੇ ਵਿੱਚ ਵੀ ਕਈ ਚੀਜ਼ਾਂ ਪਤਾ ਨਹੀਂ ਸਮਝ ਨਹੀਂ ਸਕੇ ਬੰਦੇ, ਜਾਂ ਉਹਨੂੰ ਗਲਤ ਸੁਨੇਹਾ ਚਲਿਆ ਗਿਆ ਸਾਡਾ ਕਿ ਟਰੈਕਟਰ ਸਾਡੀ ਮਸ਼ੀਨਰੀ ਟੰਗਤੀ ਹੈ, ਗਲਤ ਸੁਨੇਹਾ। ਵੀ ਬੰਦਾ ਜਾਂਦਾ ਸੀ ਰੋਡ ਤੇ ਜਾ ਕੇ ਵੀਡੀਓ ਬਣਾ ਕੇ ਲੈ ਗਏ। ਉਹਦੇ ਵਿੱਚ ਇਕੱਲਾ ਟਰੈਕਟਰ ਆ ਗਿਆ ਲੱਖ ਦਾ, ਉਹ ਪਰ ਥੱਲੇ ਉਹ ਸਮਝ ਨਹੀਂ ਸਕੇ ਵੀ ਕੀ ਆ।
ਆਹ ਮਤਲਬ ਉਦੇਸ਼ ਤਾਂ ਸਮਝੇ ਹੀ ਨਹੀਂ ਨਾ।
ਹਾਂ, ਇੱਕ ਦੂਜੇ ਦੇ ਬੱਚੇ ਨੂੰ ਕੋਈ ਟੋਕਣਾ ਨਹੀਂ ਚਾਹੁੰਦਾ, ਅਗਲਾ ਕਹਿੰਦਾ ਕੁਝ ਹੋ ਨਾ ਜਾਵੇ, ਗੁੱਸਾ, ਲੜਾਈ ਝਗੜੇ ਬਹੁਤ ਹੁੰਦੇ ਨੇ। ਤੇ ਪਹਿਲੇ ਨੰਬਰ ਤੇ ਤਾਂ ਮਾਂ ਬਾਪ ਨੂੰ ਚਾਹੀਦਾ, ਸਭ ਤੋਂ ਪਹਿਲਾ ਰੋਲ।
ਬਿਲਕੁਲ।
ਮਾਂ ਬਾਪ ਪਹਿਲਾ ਟੀਚਰ ਮਾਂ ਬਾਪ ਆ, ਉਹ ਤੋਂ ਬਾਅਦ ਪਿੰਡ, ਪੰਚਾਇਤ।
ਪਹਿਲਾ ਟੀਚਰ ਤਾਂ ਮਾਂ ਬਾਪ ਹੀ ਹੈ। ਇਸ ਵੇਲੇ ਤੇ ਇੱਥੇ ਬਾਈ ਜੀ ਨੇ ਨਾ ਇੱਕ ਬਹੁਤ ਵਧੀਆ ਚੀਜ਼ ਲਾਈ ਆ, ਤੁਸੀਂ ਦੇਖੋ, ਸੁਨੇਹਾ ਬਹੁਤ ਵਧੀਆ ਬਾਈ ਜੀ ਹੋਣੀ ਦੇ ਰਹੇ ਨੇ, ਜਿਹੜੇ ਹੁੱਲੜਬਾਜ਼ੀ ਖਾਸ ਕਰਕੇ ਕਰਦੇ ਨੇ ਸ਼ਹੀਦੀ ਸਭਾ ਤੇ। ਹਾਂ, ਕੋਈ ਨਹੀਂ। ਇਹ ਬਾਈ ਜੀ ਵੰਡ ਰਹੇ ਨੇ, ਪੈਂਪਲੇਟ ਵੀ ਵੰਡਦੇ ਨੇ, ਕਾਫੀ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ। ਪਹਿਲਾਂ ਚੀਜ਼ ਤੁਹਾਨੂੰ ਦਿਖਾ ਦਿੰਨੇ ਆ। ਦੇਖੋ, ਇੰਨੀਆਂ ਇਹਨਾਂ ਨੇ LCD ਲਾ ਕੇ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਆ ਦੇਖੋ, ਨਾਲ ਜਿਹੜੀ ਸੰਗਤ ਸਭਾ ਤੋਂ ਵਾਪਸ ਆ ਰਹੀ ਹੈ, ਉਹ ਜਾ ਰਹੀ ਹੈ, ਉਹਨਾਂ ਨੂੰ ਸਮਝਾ ਰਹੇ ਨੇ। ਇਹ ਰਸਤੇ 'ਚ ਧੂੰਮਾ ਪਾਉਣ ਦਾ ਨਾ ਕਰੋ ਇੰਨਾ ਪ੍ਰਬੰਧ ਕਿ ਤੁਹਾਨੂੰ ਵੇਖ ਕੇ ਰੋ ਪਵੇ ਸਰਹੰਦ ਦੀ ਵੀਰੋ ਕੰਧ। ਅੱਗੇ ਬੜੀ ਅੱਤ ਕਰਾਉਂਦੀ ਵੀਰੋ ਤੁਹਾਡੇ ਸਪੀਕਰਾਂ ਦੀ ਜੋ ਬੇਸ ਆ, ਪਰ ਇਹਨਾਂ ਦਿਨਾਂ ਦੇ ਵਿੱਚ ਇਹ ਮਨਾਂ ਨੂੰ ਲਾਉਂਦੀ ਡੂੰਘੀ ਠੇਸ ਆ। ਐਸੇ ਬਹੁਤ ਸਾਰੇ, ਇਹ ਦੇਖੋ ਤੁਸੀਂ, ਸਕਰੀਨਾਂ ਤੁਸੀਂ ਦੇਖੋਗੇ ਤੇ ਦੂਜੇ ਪਾਸੇ ਵੀ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਆ।
ਸਾਰਿਆਂ ਨੂੰ ਪਤਾ ਹੀ ਹੈ ਨਾ, ਇਤਿਹਾਸ ਅਸੀਂ ਸਾਰੇ ਜਾਣਦੇ ਹਾਂ ਕਿ ਸਾਹਿਬਜ਼ਾਦਿਆਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ, ਸਿੱਖ ਧਰਮ ਨੂੰ ਬਚਾਉਣ ਲਈ ਹੀ ਸਾਰਾ ਕੁਝ ਹੋਇਆ ਨਾ।
ਬਿਲਕੁਲ।
ਕਿਹਦਾ ਨਾਮ, ਸਿੱਖ ਧਰਮ ਦਾ ਅਸੀਂ ਕੋਈ ਵੀ ਧਰਮ ਦੇਣ ਨਹੀਂ ਦੇ ਸਕਦੇ, ਸਾਰੇ ਧਰਮ ਆਪਣੀ ਆਪਣੀ ਜਗ੍ਹਾ ਨੇ।
ਬਿਲਕੁਲ।
ਹਨਾ, ਪਰ ਸਿੱਖ ਧਰਮ ਨੂੰ ਜ਼ਿਆਦਾ ਪ੍ਰਾਇਓਰਟੀ ਇਸ ਲਈ ਦਿੱਤੀ ਜਾਂਦੀ ਹੈ ਕਿਉਂਕਿ ਸਿੱਖਾਂ ਨੇ ਤਾਂ ਹਿੰਦੂਆਂ ਦਾ ਧਰਮ ਬਚਾਉਣ ਲਈ ਵੀ ਆਪਣੀ ਕੁਰਬਾਨੀ ਦਿੱਤੀ।
ਬਿਲਕੁਲ।
ਤੇ ਦੂਜੀ ਗੱਲ ਰਹੀ, ਅਸੀਂ ਕਿਸੇ ਦੇ ਸੋਗ ਸਮਾਗਮ 'ਚ ਜਾ ਰਹੇ ਹਾਂ ਨਾ, ਕੋਈ ਅਸੀਂ ਸੋਗ ਸਮਾਗਮ ਵਿੱਚ ਤਾਂ ਜਾ ਰਹੇ ਹਾਂ ਉੱਥੇ। ਤੇ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਜਦੋਂ ਬਹੁਤ ਘੱਟ ਟਰੈਕਟਰ ਟਰਾਲੀਆਂ ਹੁੰਦੇ ਸੀ, ਜ਼ਿਆਦਾਤਰ ਲੋਕ ਗੱਡੇ ਤੇ ਜਾਂਦੇ ਸੀ ਬੈਠ ਕੇ, ਬਲਦਾਂ ਦੇ ਨਾਲ ਜਾਂਦੇ ਸੀ ਫਤਿਹਗੜ੍ਹ ਸਾਹਿਬ।
ਠੀਕ ਹੈ। ਬਿਲਕੁਲ।
ਤਾਂ ਉਸ ਟਾਈਮ ਉੱਥੇ ਇੰਨੀਆਂ ਕੋਈ ਖਾਸ ਪ੍ਰਬੰਧ ਨਹੀਂ ਸੀ ਹੁੰਦੇ ਸੰਗਤ ਲਈ, ਹਨਾ।
ਬਿਲਕੁਲ।
ਨਾ ਏਡੀ ਏਡੀਆਂ ਬਿਲਡਿੰਗਾਂ ਬਣਾ ਰੱਖੀਆਂ ਤੀ, ਨਾ ਸੜਕਾਂ ਤੀ, ਨਾ ਪੁਲ ਤੀਗੇ, ਹਨਾ। ਜਿਵੇਂ ਵੀ ਸੰਗਤ ਜਾਂਦੀ ਸੀ ਇਕੱਠੇ ਹੋ ਕੇ, ਉੱਥੇ ਕਿਤੇ ਨਾ ਪੱਲੀਆਂ ਵਿਛਾ ਕੇ ਬੈਠ ਕੇ ਸਾਰੀ ਰਾਤ ਅਫਸੋਸ ਕਰਿਆ ਜਾਂਦਾ ਸੀ।
ਬਿਲਕੁਲ।
ਸਾਰੀ ਰਾਤ ਬੈਠ ਕੇ ਸੋਗ ਮਨਾਇਆ ਜਾਂਦਾ ਸੀ। ਜਿਵੇਂ ਰੱਬ ਨਾ ਕਰੇ ਕਿਸੇ ਦਾ ਬੱਚਾ ਜਦੋਂ ਚੜ੍ਹਾਈ ਕਰ ਜੇ, ਅਸੀਂ ਸੋਗ ਕਰਦੇ ਹਾਂ ਵੀ ਹਾਂ ਜੀ ਬਹੁਤ ਮਾੜਾ ਹੋਇਆ, ਉਸੇ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਸੋਗ ਸਮਾਗਮ, ਸੋਗ ਕਰਿਆ ਜਾਂਦਾ ਸੀ।
ਪਰ ਅੱਜ ਉਹ ਸੋਗ ਨੂੰ ਕਿਤੇ ਨਾ ਕਿਤੇ ਲੰਗਰਾਂ ਨੇ, ਆਹ ਮਿਊਜ਼ਿਕ ਨੇ ਕਿਤੇ ਨਾ ਕਿਤੇ ਸਾਡੇ ਧਾਰਮਿਕ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈ। ਦੇਖੋ, ਤੁਸੀਂ ਆਮ ਹੀ ਸੁਣ ਲਓ। ਕੱਲ੍ਹ ਹੀ ਜਦੋਂ ਮੈਂ ਕੱਲ੍ਹ ਇਹ ਰੀਲ ਪਾਈ ਨਾ, ਮੈਂ ਇੱਕ ਮੁੰਡੇ ਨਾਲ, ਮੈਂ ਇਹਨੂੰ ਕਿਹਾ, ਮੈਂ ਕਿਹਾ, "ਵੀਰੇ, ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਆ।" ਕਹਿੰਦਾ, "ਜੀ ਕਿਹੜਾ ਅਸੀਂ ਇਕੱਲਿਆਂ ਨੇ ਲਾਇਆ, ਵੀ ਹੋਰਾਂ ਨੇ ਵੀ ਤਾਂ ਲਾਇਆ ਏ।" ਮੈਂ ਕਿਹਾ, ਤੁਸੀਂ ਪੂਰਾ ਮੰਨ ਲਓ ਤੁਸੀਂ 50 ਮੁੰਡੇ ਇਕੱਠੇ ਹੋ ਗਏ, ਤੁਸੀਂ 50 ਦੇ 50 ਮੁੰਡੇ ਏਕਾ ਕਰਕੇ ਕਹੋ ਵੀ ਯਾਰ ਆਪਾਂ ਨਹੀਂ ਲਾਉਣਾ ਹੈਗਾ ਇਹ।
ਬਿਲਕੁਲ ਠੀਕ ਹੈ।
ਹਾਂ, ਲਾਉਣਾ ਹੈ ਕੋਈ ਸਤਨਾਮ ਵਾਹਿਗੁਰੂ ਦਾ ਕੋਈ ਜਾਪ ਲਾ ਲਓ।
ਹਾਂ, ਗਾਣੇ ਨਾ ਲਾਓ ਘੱਟੋ ਘੱਟ।
ਸਤਨਾਮ ਵਾਹਿਗੁਰੂ ਦਾ ਕੋਈ ਜਾਪ ਲਾਓ, ਹਨਾ, ਜਾਂ ਤੁਸੀਂ ਫਤਿਹਗੜ੍ਹ ਸਾਹਿਬ ਰਹੇ ਹੋ ਨਾ, ਤੁਹਾਡੇ ਕਿਹਦਾ ਨਾਮ ਉਹਦੇ ਤੇ ਚੱਲ ਰਿਹਾ ਨਾ, ਕਿਹਦਾ ਨਾਮ ਆਪਣੇ ਮਿਊਜ਼ਿਕ ਚੱਲ ਰਿਹਾ ਹੈ, ਹਨਾ, ਧਾਰਮਿਕ Song ਚੱਲ ਰਹੇ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਠੀਕ ਹੈ, ਉਹ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਵੱਖਰਾ ਟੌਪਿਕ ਹੈ ਨਾ, ਕਿ ਵੱਖਰੀ ਗੱਲਬਾਤ ਹੈ।
ਨਹੀਂ, ਲੋਕਾਂ ਨੇ ਤਾਂ ਕਮੈਂਟਾਂ 'ਚ ਇਹ ਵੀ ਲਿਖਿਆ, ਕਈਆਂ ਨੇ ਲਿਖਿਆ, ਦੇਖੋ 90% ਲੋਕਾਂ ਨੇ ਸ਼ਲਾਘਾ ਕੀਤੀ, 10% ਲੋਕਾਂ ਨੇ ਕਮੈਂਟਾਂ 'ਚ ਇਹ ਲਿਖਿਆ ਵੀ ਤੁਹਾਨੂੰ ਧਰਮ ਦਾ ਗਿਆਨ ਨਹੀਂ ਹੈ। ਉਹ ਕਹਿੰਦੇ ਵੀ ਜਦ ਛੋਟੇ ਸਾਹਿਬਜ਼ਾਦੇ ਸ਼ਹੀਦੀ ਦੇਣ ਗਏ ਆ, ਉਹ ਉੱਚੀ ਉੱਚੀ ਜੈਕਾਰੇ ਲਾਉਂਦੇ ਗਏ ਆ, ਵੀ ਜੇ ਅੱਜ ਇਹ ਡੈਕ ਲਾ ਰਹੇ ਆ ਤੇ ਉਹਦੇ 'ਚ ਦਿੱਕਤ ਕੀ ਹੈ ਜਸਲੀਨ ਨੂੰ?
ਨਹੀਂ, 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 ਜੈਕਾਰੇ ਲਾ ਰਹੇ ਸੀ, ਹੋਰ ਕਿਉਂ ਰੋਂਦੇ ਜਾਂਦੇ? ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਸੀਗੇ, ਕੋਈ ਸਾਡੇ ਵਰਗੇ ਨਖੰਦੇ ਸੀ ਜਾਂ ਸਾਡੇ ਵਰਗੇ ਨਖੰਦੇ ਖਾਨਦਾਨ ਦੇ ਸੀਗੇ, ਹਨ ਲੈ, ਜਿਹੜੇ ਦੋ ਦੋ ਟਕੇ ਤੇ ਅਸੀਂ ਲੋਕ ਵਿਕ ਜੰਨੇ ਆ। ਤਾਂ ਸਾਹਿਬਜ਼ਾਦੇ ਸੀਗੇ, ਉਹ ਤਾਂ ਉਸ ਪਰਮਾਤਮਾ ਦਾ ਸਰਬ ਸ਼ਕਤੀਮਾਨ ਦਾ ਇੱਕ ਸਰੂਪ ਸੀਗੇ। ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹਨਾਂ ਦੇ ਖੂਨ ਦਾ ਇੱਕ ਬਲੱਡ ਦੇ ਵਿੱਚੋਂ ਹੀ ਪੈਦਾ ਹੋਏ ਹੋਏ, ਹਨਾ, ਸਾਹਿਬਜ਼ਾਦੇ ਸੀ। ਬਲੱਡ ਉਹਨਾਂ ਦਾ ਆਪਣਾ ਖੂਨ ਸੀ, ਜਿਨ੍ਹਾਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਵਿੱਤਰ ਖੂਨ ਸੀ, ਤਾਂ ਉਹਨਾਂ ਦੇ ਵਿੱਚ ਇੰਨਾ ਜੋਸ਼ ਤਾਂ ਹੀ ਤਾਂ ਸੀਗਾ ਜੀ। ਅੱਜ ਅਸੀਂ ਇਹ ਗੱਲਾਂ ਕਰਦੇ ਹਾਂ ਨਾ ਕਿ ਸਾਹਿਬਜ਼ਾਦਿਆਂ ਨੇ, ਉਹਨਾਂ ਜਿੰਨਾ ਦਰਦ ਕੌਣ, ਕਹਿੰਦੇ ਉਹਨਾਂ ਨੂੰ ਤਸੀਹੇ ਦੇਣ ਤੋਂ ਪਹਿਲਾਂ ਨਾ ਜੀ, ਜਦੋਂ ਉਹਨਾਂ ਨੂੰ ਨਿਉਂ 'ਚ ਚਿਣਿਆ ਸੀ ਨਾ, ਉਹਦੇ ਤੋਂ ਪਹਿਲਾਂ ਉਹਨਾਂ ਨੂੰ ਇੱਕ ਦਰਖਤ ਦੇ ਨਾਲ ਬੰਨ੍ਹ ਕੇ ਗੁਲੇਲ ਨਾਲ ਉਹਨਾਂ ਦੇ ਉਹ ਵੀ ਮਾਰੇ ਗਏ।
ਹਾਂ, ਵੱਟੇ ਮਾਰੇ ਗਏ।
ਵੱਟੇ ਮਾਰੇ ਗਏ। ਤੇ ਕਹਿੰਦੇ ਬਾਬਾ ਜ਼ੋਰਾਵਰ ਸਿੰਘ, ਹਨਾ, ਤੇ ਬਾਬਾ ਫਤਿਹ ਸਿੰਘ, ਬਾਬਾ ਫਤਿਹ ਸਿੰਘ ਦੀ ਕਹਿੰਦੇ ਅੱਖ ਦੇ ਉੱਤੇ ਵੱਟਾ ਵੱਜਿਆ ਤੇ ਉਹਨਾਂ ਦਾ ਨਾ ਮਤਲਬ ਕਿ ਜਿਵੇਂ ਹੁਣ ਕਿਸੇ ਮੇਰੇ ਵੀ ਅੱਖ ਤੇ ਵੱਜੇ ਤਾਂ ਆਬਵੀਅਸਲੀ ਹੈ ਨਾ ਖੂਨ ਵੀ ਨਿਕਲੂਗਾ, ਹਨਾ, ਇਹ ਨਹੀਂ ਪਤਾ ਵੀ ਡੇਲਾ ਵੀ ਨਿਕਲ ਜੇ ਬਾਹਰ। ਤਾਂ ਦੇਖੋ ਤੁਸੀਂ ਉਹ ਸਾਹਿਬਜ਼ਾਦੇ
ਸਿਦਕ ਦੇਖੋ ਵੀ ਮਤਲਬ ਅਸੀਂ ਡੋਲੇ ਨਹੀਂ ਵੀ 7 ਤੇ 9 ਸਾਲ ਦੇ ਬੱਚੇ, ਸਿਦਕ ਦੇਖੋ।
ਦੇਖੋ, ਉਹਨਾਂ ਨਾਲ ਬਹੁਤ ਚਲਾਕੀਆਂ ਕੀਤੀਆਂ ਸੂਬੇ ਨੇ। ਉਹ ਛੋਟਾ ਜਿਹਾ ਗੇਟ ਲਾਤਾ ਵੀ ਸਾਹਿਬਜ਼ਾਦੇ ਪਹਿਲੇ ਸਿਰ ਝੁਕਾ ਕੇ ਵੜਨਗੇ, ਫਿਰ ਅਸੀਂ ਬਹਾਨਾ ਬਣਾ ਲਾਂਗੇ ਨਾ।
ਵੀ ਸਿਰ ਝੁਕਾ ਲਿਆ।
ਵੀ ਇਹਨਾਂ ਨੇ ਤਾਂ ਸਿਰ ਝੁਕਾਤਾ ਜੀ। ਪਰ ਨਹੀਂ, ਉਹਨਾਂ ਨੇ ਪਹਿਲਾਂ ਪੈਰ ਅੰਦਰ ਕੀਤਾ, ਕਿਉਂਕਿ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਸੀ ਨਾ, ਜਿਨ੍ਹਾਂ ਦੇ ਦਾਦੇ ਨੇ ਏਡੀ ਬੜੀ ਕੁਰਬਾਨੀ ਕੀਤੀ ਹੋਵੇ, ਕੀ ਉਹ ਬੱਚੇ ਹਾਰ ਸਕਦੇ ਨੇ ਕਦੇ?
ਉਹ ਗੁਰੂ ਗੋਬਿੰਦ ਦੂਜੇ
ਕਦੀ ਵੀ ਨਹੀਂ, ਕਦੀ ਵੀ ਨਹੀਂ।
ਨਹੀਂ, ਕਿੰਨਾ ਦੁੱਖ ਦਰਦ ਦੇਖੋ ਝੱਲਿਆ ਹੋਣਾ। ਉਹ ਕਹਿੰਦੇ ਵੀ ਪਿੱਛੋਂ ਗੱਡੇ ਨਾਲ ਬੰਨ੍ਹ ਕੇ ਘੜੀਸ ਕੇ ਲਿਆਏ ਸੀਗੇ ਉਹਨਾਂ ਨੂੰ ਵੀ, ਮਤਲਬ ਛਲਣੀ ਹੋ ਗਿਆ ਸਰੀਰ।
ਦੇਖ ਲਓ ਤੁਸੀਂ,
ਵੀ ਸਾਡੇ ਬੱਚੇ ਤੇ ਮਾੜੀ ਝਰੀਟ ਵੀ ਲੱਗ ਜੇ ਵੀ 7 ਤੇ 9 ਸਾਲ ਮੇਰੇ ਬੱਚੇ ਛੋਟੇ ਐ, ਵੀ ਬੰਦੇ ਦਾ ਦਿਲ ਉਹ ਹੁੰਦਾ ਵੀ ਦੇਖੋ, ਦਿਲ ਦੇਖੋ ਉਸ ਪਿਓ ਦਾ ਵੀ, ਪਿਤਾ ਦਾ ਵੀ, ਜਿਹਦੇ ਬੱਚਿਆਂ ਨੂੰ ਨੀਹਾਂ 'ਚ ਚਿਣਿਆ ਜਾਏ, ਗੁਲੇਲਾਂ ਮਾਰੀਆਂ ਜਾਣ, ਵੀ ਕਿੰਨਾ ਸਿਦਕ ਗੁਰੂ ਗੋਬਿੰਦ ਸਿੰਘ ਜੀ 'ਚ ਹੋਏਗਾ।
ਤੁਸੀਂ ਇਹ ਦੇਖੋ ਜੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਬੱਚੇ ਨਹੀਂ ਸੀ ਬਚਾ ਸਕਦੇ?
ਹਾਂ, ਨਹੀਂ ਬਚਾ ਸਕਦੇ।
ਉਹਨਾਂ ਕੋਲ ਸਿੰਘਾਂ ਦਾ ਘਾਟਾ ਸੀਗਾ? ਉਹਨਾਂ ਕੋਲ ਸਿੰਘਾਂ ਦਾ ਘਾਟਾ ਸੀ? ਉਹ ਕਹਿੰਦੇ ਵੀ ਮੇਰੇ ਵਾਲੇ ਚਾਰ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਦਿੱਲੀ ਨੂੰ ਜਾ ਰਹੇ ਨੇ, ਤੁਸੀਂ ਮੇਰੇ ਵਾਲੇ ਤਾਂ ਚਾਰ ਬਚ ਕੇ ਚਲੋ, ਆਪਾਂ ਤਾਂ ਆਪਣਾ ਘਰ ਬਚਾਵਾਂਗੇ। ਮੈਂ ਹੈਗਾ ਇਕੱਲਾ ਹੀ ਲੜਨ ਵਾਲਾ, ਮੇਰੇ ਬਾਪ ਨੇ ਦੇਤੀ ਕੁਰਬਾਨੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੋਚਦੇ, ਪਰ ਨਹੀਂ, ਉਹਨਾਂ ਨੇ ਨਹੀਂ ਕਿਹਾ, ਉਹਨਾਂ ਨੇ ਨਹੀਂ ਕਿਹਾ, ਉਹਨਾਂ ਨੇ ਤਾਂ ਕੁਰਬਾਨੀਆਂ ਕੀਤੀਆਂ ਜੀ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਬਸ ਅਸੀਂ ਤਾਂ ਇਹ ਗੱਲਾਂ ਜ਼ਰੂਰ ਕਰ ਸਕਦੇ ਹਾਂ ਵੀ ਬਸ ਉੱਚੀ ਉੱਚੀ ਡੈਕ ਲਾ ਕੇ ਜੀ। ਮੈਂ ਕਹਿੰਦੀ ਜੀ ਸਰਹੰਦ ਰੋਡ ਤੇ ਕਿੰਨੀਆਂ ਦੁਕਾਨਾਂ ਨੇ ਨਾ, ਜਿਨ੍ਹਾਂ ਨੇ ਨਹੀਂ ਵੀ ਲਵਾਏ ਡੈਕ ਨਾ, ਉਹ ਸਪੈਸ਼ਲ ਬੂਫਰ ਲਗਵਾ ਕੇ ਗਏ।